ਕੀ ਹਾਲ ਚਾਲ ਨੇ? ਟਰੈਕਟਰ ਮੰਡੀ ਚੈਨਲ ਤੇ ਆਪਾਂ ਬਹੁਤ ਦਿਨਾਂ ਬਾਅਦ ਆਨਲਾਈਨ ਲਾਈਵ ਹੋਏ ਹਾਂ। ਅੱਜ ਆਪਾਂ ਮੱਕੀ ਦੀ ਮਸ਼ੀਨ ਤੋਂ ਇਹਨਾਂ ਦਾ ਉਲਝੇ ਹੋਏ ਸੀ, ਮੱਕੀ ਦੇ ਭਰਾਵੋ ਰੇਹ ਪਾਈ ਜਾਂਦੇ ਆ। ਤੇ ਆਹ ਸੀ ਸੌਤ ਵਾਲਿਆਂ ਦੀ ਬਣੀ ਰਾਮਪੁਰੇ ਵਾਲਿਆਂ ਦੀ ਮਸ਼ੀਨ ਆ। ਇਹਦੇ ਨਾਲ ਮਿੱਟੀ ਦੇ ਨਾਲ ਨਾਲ ਰੇਹ ਪਾਉਣੇ ਆ, ਨਾਲ ਨਾਲ ਮਿੱਟੀ ਲੱਗੀ ਜਾਂਦੀ ਹੈ। ਭਰਾਵੋ, ਕਿਹੜੇ ਕਿਸਾਨ ਭਰਾਵਾਂ ਨੇ ਪਹਿਲਾਂ ਇਹ ਤਰੀਕਾ ਵਰਤਿਆ ਤਾਂ ਕਿਵੇਂ ਕਾਮਯਾਬ ਆ ਜਾਂ ਨਹੀਂ? ਅਸੀਂ ਤਾਂ ਭਰਾਵੋ ਪਹਿਲੀ ਵਾਰ ਪੰਗਾ ਲਿਆ ਤੇ ਵਧੀਆ ਨਾਲ ਨਾਲ ਮਿੱਟੀ ਲੱਗੀ ਜਾਂਦੀ ਆ ਤੇ ਨਾਲ ਨਾਲ ਰੇਹ ਪਈ ਜਾਂਦੀ ਆ, ਨਾਲੇ ਖਾਲੀਆਂ ਵਧੀਆ ਬਣੀ ਜਾਂਦੀਆਂ ਭਰਾਵੋ। ਆਹ ਮੱਕੀ ਥੋੜ੍ਹੀ ਜਿਹੀ ਅਸੀਂ ਲੇਟ ਬੀਜੀ ਆ 3 ਤਰੀਕ ਨੂੰ। ਬਾਕੀ ਇੱਧਰ ਜਿਹੜੀ ਮੱਕੀ ਬੀਜੀ ਸੀ ਆ 20 ਤਰੀਕ ਨੂੰ ਭਰਾਵੋ ਪਿਛਲੀ, ਇਹਨੂੰ ਮਹੀਨੇ ਤੋਂ ਉੱਤੇ ਹੋ ਗਿਆ ਤੇ ਇਹਨੂੰ ਹਜੇ 25 ਕੁ ਦਿਨ ਹੋਏ ਆ। ਕਿਹੜੇ ਵੀਰ ਆ ਨਾਲ ਨਾਲ ਮਿੱਟੀ ਲਾਉਂਦੇ ਆ? ਅਸੀਂ ਤਾਂ ਪਹਿਲੀ ਵਾਰ ਪੰਗਾ ਲਿਆ ਭਰਾਵੋ, ਨਾਲ ਮਿੱਟੀ ਲਾਈ ਜਾਂਦੇ ਹਾਂ, ਨਾਲ ਰੇਹ ਪਾਈ ਜਾਂਦੇ ਹਾਂ। ਇਹਦੇ ਪਿਛਲੇ ਮਸ਼ੀਨ ਦੇ ਹਲ ਜਿਹੇ ਸੀਗੇ ਜਿਹੜੇ, ਇਹ ਖੋਲ੍ਹ ਕੇ ਰੱਖਤੇ ਆ ਤੇ ਐਂ ਵਧੀਆ ਨਾਲ ਨਾਲ ਰੇਹ ਪੈਂਦੀ ਆ, ਨਾਲ ਨਾਲ ਮਿੱਟੀ ਲਾਉਂਦੀ ਆ ਮਸ਼ੀਨ। ਸੌਤ ਵਾਲਿਆਂ ਦੀ ਇਹ ਮਸ਼ੀਨ ਆ ਭਰਾਵੋ, ਮੱਕੀ ਬੀਜਣ ਵਾਲੀ ਪਿੰਡਾਂ ਦੇ। ਹੋਰ ਮੇਰੇ ਭਰਾਵੋ, ਸਾਰੇ ਭਰਾਵੋ ਕਿਵੇਂ ਹੋ ਤੁਸੀਂ? ਸਾਰੇ ਠੀਕ ਠਾਕ? ਕਿਹੜੇ ਵੀਰਾਂ ਨੇ ਐਤਕੀ ਮੱਕੀ ਦਾ ਪੰਗਾ ਲਿਆ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਕਿਹੜੇ ਵੀਰ ਖਹਿੜਾ ਛੱਡ ਗਏ ਮੱਕੀ ਦਾ? ਅਸੀਂ ਤਾਂ ਪਿਛਲੀ ਵਾਰ 2-2.5 ਕਿੱਲੇ ਬੀਜੇ ਸੀ, ਐਤਕੀ 8-9 ਕਿੱਲੇ ਬੀਜੇ ਆ ਭਰਾਵੋ। ਆਹ ਮੱਕੀ ਨੂੰ ਅਜੇ 20-22 ਦਿਨ ਹੋਏ ਆ ਭਰਾਵੋ। ਕਿਵੇਂ ਲੱਗਦੀ ਹੈ ਮੱਕੀ? ਥੋੜ੍ਹੀ ਜਿਹੀ ਲੇਟ ਬੀਜੀ ਸੀ, ਤਾਂ ਕਰਕੇ ਮਿੱਟੀ ਮੁੱਟੀ ਦੇ ਨਾਲ ਰੇਹ ਪਾਈ ਜਾਂਦੇ ਓਰਿਆਂ ਤੇ। ਬਹੁਤ ਵਧੀਆ ਖਾਲੀਆਂ ਬਣੀ ਜਾਂਦੀਆਂ। ਕਮੈਂਟ ਕਰਕੇ ਜ਼ਰੂਰ ਦੱਸਿਓ ਭਰਾਵੋ, ਕਿਹੜੇ ਵੀਰ ਇਹ ਤਰੀਕੇ ਨਾਲ ਰੇਹ ਪਾਉਂਦੇ ਆ, ਮਿੱਟੀ ਲਾਉਂਦੇ ਆ। ਆਹ ਦੇਖ ਸਕਦੇ ਹੋ ਭਰਾਵੋ, ਬਹੁਤ ਵਧੀਆ ਖਾਲੀ ਬਣੀ ਜਾਂਦੀ ਤੇ ਮੱਥਿਆਂ ਤੇ ਥੋੜ੍ਹੀ ਜਿਹੀ ਨੁਕਸਾਨ ਹੁੰਦਾ ਹੈਗਾ, ਟਾਂਡੇ ਟੁੱਟਦੇ ਆ ਨਰਮੇ ਵਾਂਗੂ। ਨਰਮੇ ਦਾ ਬੂਝਾ ਜੇ ਖੜਾ ਹੋ ਜਾਂਦਾ, ਜਮਾਂ ਹੀ ਟੁੱਟ ਜਾਂਦੇ ਆ ਭਰਾਵੋ, ਇੰਨਾ ਕੁ ਨੁਕਸਾਨ ਹੁੰਦਾ ਮੱਥਿਆਂ ਤੇ। ਬਾਕੀ ਠੀਕ ਆ, ਬਾਕੀ ਸਾਨੂੰ ਵਧੀਆ ਲੱਗਿਆ ਪ੍ਰੋਜੈਕਟ। ਨਾਲ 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 ਮਿੱਟੀ ਲੱਗ ਜਾਂਦੀ ਆ।
ਹਾਂਜੀ ਭਰਾਵੋ, ਕਿੱਥੋਂ ਕਿੱਥੋਂ ਤੁਸੀਂ ਸਾਡੇ ਚੈਨਲ ਦੇ ਨਾਲ ਜੁੜੇ ਹੋ, ਕਮੈਂਟ ਕਰਕੇ ਜ਼ਰੂਰ ਦੱਸਿਓ। ਕਿਹੜੇ ਏਰੀਏ ਦੇ ਵਿੱਚੋਂ ਜੁੜੇ ਹੋ ਸਾਡੇ ਚੈਨਲ ਦੇ ਨਾਲ, ਕਿਹੜੇ ਕਿਹੜੇ ਵੀਰ ਭਰਾ ਸਾਡੀਆਂ ਖੇਤੀ ਸੰਦਾਂ ਵਾਲੀਆਂ ਵੀਡੀਓ ਦੇਖਦੇ ਹੋ। ਬਹੁਤ ਟਾਈਮ ਹੋ ਗਿਆ ਭਰਾਵੋ ਸਾਥੋਂ ਵੀਡੀਓ ਨਹੀਂ ਪਾਈਆਂ ਗਈਆਂ ਖੇਤੀ ਦੇ ਕੰਮਾਂ 'ਚ ਉਲਝੇ ਕਰਕੇ, ਆਪਦਾ ਮੱਕੀ ਦਾ ਪੰਗਾ ਵਾਹਵਾ ਲਿਆ ਕਰਕੇ ਅਸੀਂ ਵੀਡੀਓ ਨਹੀਂ ਪਾ ਸਕੇ। ਸੋ ਹੁਣ ਕੋਸ਼ਿਸ਼ ਕਰਾਂਗੇ ਸਾਰੇ ਵੀਰ ਭਰਾਵੋ, ਜਿਹੜੀ ਵੀ ਵੀਰ WhatsApp 'ਤੇ ਫੋਟੋ ਵੀਡੀਓ ਭੇਜਦੇ ਆਪਾਂ ਵੀਡੀਓ ਲਾਇਆ ਕਰਾਂਗੇ ਹੁਣ।
ਤੇਰਾ ਕਿੱਥੋਂ ਆਂਦਾ ਤੇਰੇ ਨਾਲ ਤੇਰਾ ਕਿੱਥੋਂ ਆਂਦਾ ਤੇਰੇ ਉਹਦੀ ਅੱਖੀਆਂ ਨੂੰ ਅੱਗ ਦਾ ਗੁਲਾਬ।
ਇਹ ਮਸ਼ੀਨ ਆ ਭਰਾਵੋ ਸਾਊਥ ਵਾਲਿਆਂ ਦੀ ਬਣੀ ਹੋਈ, ਬਹੁਤ ਹੀ ਵਧੀਆ। ਇਹਦੇ ਪਿੱਛੋਂ ਹਲ ਜੇ ਲੈ ਜਾਂਦੇ ਆ ਤੇ ਇਹਦੇ ਨਾਲ ਅਸੀਂ ਰੇਹ ਦੇ ਨਾਲ ਮਿੱਟੀ ਲਾਈ ਜਾਂਦੇ ਆ, ਨਾਲ ਨਾਲ ਰੇਹ ਪਈ ਜਾਂਦੀ ਆ, ਨਾਲ ਨਾਲ ਮਿੱਟੀ ਲਾਉਂਦੀ ਆ। ਹੋਰ ਜੇ ਅਸੀਂ ਖੋਲ ਤੇ ਰੇਹ ਖੁੱਲੀ ਪਈ ਜਾਂਦੀ ਆ ਨਾਲ ਨਾਲ।
ਪਈਆਂ ਬਿੱਲ ਤੇ ਤਰਿੰਜਣਾ ਚ ਉਸ ਦੀਆਂ ਖੰਭਾਂ, ਜਦੋਂ ਸਾਡੇ ਵੇੜੇ ਆਵੇ ਉਹਦੇ ਪੈਰ ਪੈਂਦੀ ਖੁੰਬਾਂ। ਪਈਆਂ ਬਿੱਲ ਤੇ ਤਰਿੰਜਣਾ ਚ ਉਸ ਦੀਆਂ ਖੰਭਾਂ, ਜਦੋਂ ਸਾਡੇ ਵੇੜੇ ਆਵੇ ਉਹਦੇ ਪੈਰ।
ਆਹ ਮਸ਼ੀਨ ਆ ਭਰਾਵੋ ਬਹੁਤ ਵਧੀਆ।